ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਰਾਜਾ ਸਾਹਿਬ ਦਰਬਾਰ ਦੇ ਵਿੱਚ ਮੱਥਾ ਟੇਕ ਕੇ ਆਏ ਨੇ, ਜਿਨ੍ਹਾਂ ਨੇ ਦਰਸ਼ਨ ਕੀਤੇ ਹੈ ਰਾਜਾ ਸਾਹਿਬ ਜੀ ਦੇ, ਸੋ ਉਹ ਇਸ ਵੀਡੀਓ ਨੂੰ ਜ਼ਰੂਰ ਸੁਣਨਾ। ਜਿਨ੍ਹਾਂ ਨੇ ਨਹੀਂ ਵੀ ਕੀਤੇ ਉਹ ਵੀ ਇਸ ਵੀਡੀਓ ਨੂੰ ਜ਼ਰੂਰ ਸੁਣਨ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰੀਏ ਤੇ ਕੁਝ ਕਮੈਂਟਾਂ ਦੱਸਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀਆਂ ਵੀਡੀਓ ਅਸੀਂ ਸੁਣਦੇ ਹਾਂ ਹਰ ਰੋਜ਼, ਮਾਲਕ ਤੁਹਾਨੂੰ ਸੇਵਾ ਦਾ ਫਲ ਬਖਸ਼ੇ ਤੇ ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜਦੇ ਹੋ। ਤੇ ਨਾਮ ਹੈ ਕਮਲਜੀਤ, ਜ਼ਿਲ੍ਹਾ ਮੋਗਾ। ਸੋ ਬੁੱਕਲ ਵਾਲਾ ਪਿੰਡ ਹੈ। ਥੋੜ੍ਹਾ ਔਖਾ ਲੱਗਦਾ ਸਾਨੂੰ ਬੋਲਣ 'ਚ ਕਿਉਂਕਿ ਪਹਿਲੀ ਵਾਰ ਸੁਣਿਆ, ਕਦੇ ਸੁਣਿਆ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ। ਸੋ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ। ਜਿਹੜਾ ਇਨਸਾਨ ਗੱਲ ਨੂੰ ਸੁਣ ਕੇ ਸਮਝੇਗਾ, ਕੁਝ ਉਹਨੂੰ ਵਿੱਚੋਂ ਲੱਭੇਗਾ, ਤਾਂਹੀਓ ਇਸ ਤਰ੍ਹਾਂ ਸੋਚ ਰੱਖੇਗਾ। ਸੋ ਜਦੋਂ ਤੁਸੀਂ ਇੰਨੇ ਪਿਆਰੇ ਕਮੈਂਟ ਕਰਦੇ ਹੋ ਤਾਂ ਇੱਥੋਂ ਪਤਾ ਚੱਲਦਾ ਹੈ ਕਿ ਤੁਸੀਂ ਗੱਲ ਨੂੰ ਸਮਝਦੇ ਵੀ ਹੋ। ਸੋ ਸਮਝਣਾ ਹੀ ਬਹੁਤ ਜ਼ਰੂਰੀ ਆ। ਗੱਲ ਇਕੱਲੀ ਸੁਣਨੀ ਜ਼ਰੂਰੀ ਨਹੀਂ ਹੁੰਦੀ, ਗੱਲ ਨੂੰ ਸਮਝਣਾ ਜ਼ਰੂਰੀ ਹੁੰਦਾ, ਜਿਹਦੇ ਨਾਲ ਸਾਨੂੰ ਕੁਝ ਮਿਲ ਸਕੇ, ਕੁਝ ਸਿੱਖਣ ਨੂੰ ਮਿਲ ਸਕੇ, ਕੁਝ ਸਿੱਖਿਆ ਮਿਲੇ। ਸੋ ਇਸ ਕਰਕੇ ਕਹੀਦਾ ਕਿ ਤੁਸੀਂ ਹਮੇਸ਼ਾ ਹੀ ਵੀਡੀਓ ਨੂੰ ਜਦੋਂ ਸੁਣਦੇ ਹੋ ਤਾਂ ਉਹਨੂੰ ਸਮਝਣਾ ਵੀ, ਸੋਚ ਵਿਚਾਰ ਵੀ। ਵੈਸੇ ਕੋਸ਼ਿਸ਼ ਕਰੀਦੀ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਜਾਵੇ, ਪਰ ਖੁਦ ਵੀ ਸੋਚ ਵਿਚਾਰ ਕਰਿਆ ਕਰੋ। ਕਈ ਸਵਾਲਾਂ ਦੇ ਜਵਾਬ ਤੁਹਾਨੂੰ ਅੰਦਰੋਂ ਅੰਦਰੀ ਹੀ ਮਿਲ ਜਾਣਗੇ ਜਦੋਂ ਖੁਦ ਬੈਠ ਕੇ ਸੋਚ ਵਿਚਾਰ ਕਰੋਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ, ਅਗਰ ਸੁਪਨੇ ਵਿੱਚ ਕੋਈ ਹਰੇ ਤੇ ਪੀਲੇ ਰੰਗ ਦੀਆਂ ਚੂੜੀਆਂ ਦਵੇ ਤਾਂ ਇਹਦਾ ਕੀ ਸੰਕੇਤ ਆ? ਸੋ ਦੇਖੋ ਜੀ, ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੇ ਤੁਸੀਂ ਉਹਨਾਂ ਦਾ ਨਾਮ ਲੈ ਕੇ ਚੂੜੀਆਂ ਪਹਿਨ ਵੀ ਸਕਦੇ ਆ। ਜੇਕਰ ਘਰ ਵਿੱਚ ਚਿਰਾਗ ਰੋਸ਼ਨ ਨੇ, ਸੇਵਾ ਪੀਰਾਂ ਫਕੀਰਾਂ ਦੀ ਕਰਦੇ ਹੋ। ਤੇ ਜੇਕਰ ਤੁਸੀਂ ਪਹਿਨ ਨਹੀਂ ਸਕਦੇ ਤਾਂ ਫਿਰ ਤੁਸੀਂ ਕਿਸੇ ਕੰਜਕ ਨੂੰ, ਕਿਸੇ ਲੜਕੀ ਨੂੰ ਜਾਂ ਫਿਰ ਮੰਦਰ ਦੇ ਵਿੱਚ ਚੜ੍ਹਾ ਦੇਵੋ। ਚੰਗਾ ਹੀ ਕਰਮ ਹੁੰਦਾ ਆ। ਜੇਕਰ ਕਿਸੇ ਨੂੰ ਚੀਜ਼ ਲੈ ਕੇ ਦੋਗੇ ਸ਼ਾਇਦ ਕੋਈ ਵਹਿਮ ਕਰੇ। ਸੋ ਇਹਨੂੰ ਚੰਗਾ ਹੈ ਕਿ ਮੰਦਰ ਜਾ ਕੇ ਤੁਸੀਂ ਚੜ੍ਹਾ ਸਕਦੇ ਆ। ਜੇਕਰ ਕਿਤੇ ਦਰਗਾਹ 'ਤੇ ਜਾਂਦੇ ਹੋ, ਉੱਥੇ ਤੁਸੀਂ ਹਰੇ ਜਾਂ ਪੀਲੇ ਰੰਗ ਦੇ ਗੁਲਾਬੇ ਲੈ ਕੇ ਕੜੇ ਰੱਖ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਮੈਂ ਹਰ ਰੋਜ਼ ਤੁਹਾਡੀਆਂ ਵੀਡੀਓ ਦੇਖਦੀ ਹਾਂ, ਸੁਣਦੀ, ਸਾਨੂੰ ਬਹੁਤ ਵਧੀਆ ਵੀਡੀਓ ਤੁਹਾਡੀਆਂ ਲੱਗਦੀਆਂ ਤੇ ਅਸੀਂ ਪਹਿਲੀ ਵਾਰ ਕਮੈਂਟ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਜਿਹੜੀਆਂ ਰੂਹਾਂ ਪਹਿਲੀ ਵਾਰ ਇਸ ਚੈਨਲ ਦੇ ਨਾਲ ਅੱਜ ਵੀ ਜੁੜ ਰਹੀਆਂ ਹੈ, ਹਰ ਰੋਜ਼ ਜੁੜਦੀਆਂ ਹੈ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ, ਬਿਨਾਂ ਮਾਲਕ ਦੀ ਮਰਜ਼ੀ ਤੋਂ ਨਹੀਂ ਜੁੜ ਸਕਦਾ ਕੋਈ ਵੀ। ਜਿਹਦਾ ਕਿਸੇ ਦੇ ਨਾਲ ਕੋਈ ਸੰਬੰਧ ਹੈ, ਉਹ ਉੱਥੇ ਇੱਕ ਨਾ ਇੱਕ ਦਿਨ ਜਾ ਕੇ ਜ਼ਰੂਰ ਜੁੜੇਗਾ, ਕਿਉਂਕਿ ਮਾਲਕ ਨੇ ਟਾਈਮ ਲਿਖਿਆ ਹੁੰਦਾ ਆ ਕੁਝ ਕਿ ਇੰਨੇ ਕੁ ਸਮੇਂ ਬਾਅਦ ਇੱਥੇ ਇਹ ਹੋਣਾ ਅਤੇ ਇੱਥੇ ਇਹ ਹੋਣਾ, ਕਿਉਂਕਿ ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਨਹੀਂ ਚੱਲ ਸਕਦੇ। ਜੋ ਬੀਤ ਗਿਆ ਉਹ ਪਤਾ ਹੈ, ਜੋ ਆਉਣ ਵਾਲਾ ਕੱਲ੍ਹ ਹੈ ਉਹ ਆਪਾਂ ਨੂੰ ਨਹੀਂ ਪਤਾ, ਉਹ ਮਾਲਕ ਜਾਣਦਾ ਹੈ ਕਦ ਕਿਹਦੇ ਨਾਲ ਮੇਲ ਕਰਾਵੇ। ਸੋ ਖੁਦ ਅਸੀਂ ਵੀ ਨਹੀਂ ਸੋਚਿਆ ਸੀ ਕਿ ਕਦੇ ਇਸ ਮੋੜ 'ਤੇ ਆਵਾਂਗੇ ਕਿ ਇੰਨੀ ਸੰਗਤ ਨਾਲ ਜੁੜੇਗੀ, ਸੋ ਇੰਨਾ ਜ਼ਿਆਦਾ ਪਿਆਰ ਦੇਵੇਗੀ। ਸੋ ਇਹ ਮੇਰੇ ਮਾਲਕ ਦੇ ਬਣਾਏ ਹੋਏ ਰਿਸ਼ਤੇ ਆ ਜੋ ਤੁਸੀਂ ਅੱਜ ਨਾਲ ਜੁੜੇ ਹੋ, ਤੁਹਾਡੇ ਨਾਲ ਇੱਕ ਰਿਸ਼ਤਾ ਬਣਿਆ ਹੈ ਇੱਕ ਪਰਿਵਾਰ ਦੀ ਤਰ੍ਹਾਂ, ਸੋ ਉਹ ਪਰਮਾਤਮਾ ਨੇ ਬਣਾਇਆ ਹੈ। ਸੋ ਜੇਕਰ ਇੱਕ ਰਿਸ਼ਤਾ ਸਾਥ ਛੱਡਦਾ ਹੈ ਤਾਂ ਪਰਮਾਤਮਾ ਅਨੇਕਾਂ ਰਿਸ਼ਤੇ ਨਾਲ ਜੋੜ ਦਿੰਦਾ। ਇਹ ਸੱਚਾਈ ਹੈ, ਸੁਣਿਆ ਹੈ ਪਹਿਲਾਂ ਪਰ ਅੱਜ ਦੇਖ ਵੀ ਲਿਆ ਮਾਲਕ ਦੀ ਕਿਰਪਾ ਨੂੰ। ਸੋ ਇਸੇ ਲਈ ਕਹੀਦਾ ਕਿ ਵਿਸ਼ਵਾਸ ਮਾਲਕ 'ਤੇ ਰੱਖੋ, ਨਾ ਕਿ ਰਿਸ਼ਤਿਆਂ 'ਤੇ। ਰਿਸ਼ਤਿਆਂ ਨੂੰ ਵੀ ਨਿਭਾਓ ਪਰ ਟਾਈਮ ਜਿਹੜਾ ਮਾਲਕ ਨੂੰ ਵੀ ਜ਼ਰੂਰ ਦਿਆ ਕਰੋ। ਸੋ ਜਿੱਥੇ ਮਾਲਕ ਨੇ ਖੜ੍ਹ ਜਾਣਾ, ਉੱਥੇ ਕਿਸੇ ਨੇ ਵੀ ਰਿਸ਼ਤੇ ਨਾਤੇ ਨੇ ਸਾਥ ਨਹੀਂ ਦੇਣਾ ਅਤੇ ਨਾ ਹੀ ਖੜ੍ਹਨਾ। ਜਦੋਂ ਅੰਤ ਸਮਾਂ ਇਨਸਾਨ ਦਾ ਆਉਂਦਾ ਹੈ, ਉਸ ਵਕਤ ਇੱਕ ਪਰਮਾਤਮਾ ਬਾਂਹ ਫੜਦਾ ਹੈ, ਬਾਕੀ ਸਭ ਸਾਥ ਅੰਤ ਸਮੇਂ ਛੱਡ ਦਿੰਦੇ ਨੇ। ਅੱਗੇ ਜਿਹਨੇ ਸਾਥ ਦੇਣਾ ਉਹਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਆ। ਸੋ ਉੱਥੇ ਆਪਣਾ ਕੋਈ ਨਹੀਂ ਹੈ ਜਿੱਥੇ ਆਪਾਂ ਇੱਕ ਦਿਨ ਜਾਣਾ ਹੈ, ਸੱਚਾਈ ਹੈ। ਸੋ ਉੱਥੇ ਜੇਕਰ ਸਾਥ ਦੇਣਾ ਹੈ ਉਹ ਸਾਡੇ ਪਰਮਾਤਮਾ ਨੇ ਦੇਣਾ ਆ, ਉਹ ਤੋਂ ਬਗੈਰ ਸਾਡਾ ਕੋਈ ਸਹਾਰਾ ਨਹੀਂ ਹੈ। ਸੋ ਇਸ ਲਈ ਕਹੀਦਾ ਕਰਮ ਚੰਗੇ ਕਰੋ, ਕੋਈ ਮਾੜਾ ਕਰਮ ਨਾ ਕਰੋ ਤਾਂ ਕਿ ਸਾਨੂੰ ਬਾਅਦ ਵਿੱਚ ਵੀ ਸਜ਼ਾ ਭੁਗਤਣੀ ਪਵੇ। ਸੋ ਅੱਜ ਜੋ ਅਸੀਂ ਮਾੜੇ ਕਰਮ ਕਰ ਰਹੇ ਹਾਂ ਉਹ ਵੀ ਇੱਕ ਸਜ਼ਾ ਹੈ। ਜਦੋਂ ਸਰੀਰ ਛੱਡਾਂਗੇ ਉਹ ਜੋ ਸਜ਼ਾ ਹੈ ਉਹ ਆਪਾਂ ਸੋਚ ਨਹੀਂ ਸਕਦੇ, ਕਿਉਂਕਿ ਆਪਾਂ ਨੂੰ ਪਤਾ ਨਹੀਂ ਕਿਹੋ ਜਿਹੀ, ਪਰ ਮਿਲਦੀ ਜ਼ਰੂਰ ਹੈ ਸਜ਼ਾ। ਸੋ ਇਸ ਲਈ ਚੰਗਾ ਕਰਮ ਕਰਨਾ ਚਾਹੀਦਾ। ਹੁਣ ਮਾੜੀ ਜਿਹੀ ਵੀ ਸੱਟ ਚੋਟ ਲੱਗਦੀ ਹੈ, ਕੋਈ ਸੇਕ ਲੱਗ ਜਾਂਦਾ ਹੈ ਕੰਮ ਕਰਦਿਆਂ, ਅਤੇ ਕਿੰਨੀ ਤਕਲੀਫ ਹੁੰਦੀ ਹੈ। ਅਤੇ ਸੋਚੋ ਜੋ ਅਸੀਂ ਅੱਜ ਮਾੜੇ ਕਰਮ ਕਰ ਰਹੇ ਹਾਂ ਅਤੇ ਉਹ ਮਾੜੇ ਕਰਮਾਂ ਦੀ ਜਦੋਂ ਸਜ਼ਾ ਮਾਲਕ ਦੇਵੇਗਾ ਫਿਰ ਕਿੰਨੀ ਹੋਵੇਗੀ। ਇੱਥੇ ਤਾਂ ਆਪਣੇ ਸਭ ਰਿਸ਼ਤੇ ਨੇ ਜਿਹੜੇ ਸਾਨੂੰ ਦੁੱਖ ਦੇ ਸਮੇਂ ਦੇਖਦੇ ਆ, ਸਮਝਦੇ ਆ, ਪਰ ਉੱਥੇ ਤਾਂ ਹੋਰ ਕੋਈ ਨਹੀਂ ਹੈ। ਉੱਥੇ ਜੇਕਰ ਸਾਥ ਦੇਣਾ ਆ ਤਾਂ ਉਹ ਸੱਚੇ ਪਰਮਾਤਮਾ ਨੇ। ਗੁਰੂ ਧਾਰਨਾ ਕਰੋ, ਗੁਰੂ ਦੇ ਨਾਲ ਜੁੜੋ, ਨਾਮ ਸਿਮਰਨ ਕਰੋ। ਜਿੰਨਾ ਨਾਮ ਸਿਮਰਨ ਕਰੋਗੇ ਉਨਾ ਹੀ ਜ਼ਿੰਦਗੀ ਵਿੱਚ ਸੁੱਖ ਪਾਉਂਗੇ। ਸੋ ਚੁਰਾਸੀ ਦੇ ਗੇੜ 'ਚੋਂ ਜਾਣੀ ਕਿ ਨਿਕਲ ਜਾਓਗੇ। ਸੋ ਇਹ ਵਾਰ-ਵਾਰ ਤੁਹਾਨੂੰ ਕਹਿਣਾ ਹੈ ਜੀ। ਸੋ ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ। ਸੋ ਸਾਨੂੰ ਖੁਦ ਨੂੰ ਨਹੀਂ ਪਤਾ ਕਿ ਕਦ ਮਾਲਕ ਦਾ ਬੁਲਾਵਾ ਆ ਜਾਵੇ। ਸੋ ਜੇਕਰ ਇਹ ਮੈਸੇਜ ਕਿਸੇ ਤੱਕ ਵੀ ਪਹੁੰਚਿਆ ਤਾਂ ਇਹ ਸਮਝ ਲੈਣਾ ਕਿ ਸਾਡੇ ਗੁਰੂ ਪੀਰ ਨੇ ਸਾਡੇ ਤੱਕ ਇਹ ਮੈਸੇਜ ਪਹੁੰਚਾ ਦਿੱਤਾ, ਸਾਨੂੰ ਇਹ ਸਮਝਾ ਦਿੱਤਾ। ਸੋ ਜੇਕਰ ਆਪਾਂ ਕਿਸੇ ਦੀ ਗੱਲ ਮੰਨਣੀ ਹੋਵੇ ਤਾਂ ਉਹਨੂੰ ਆਪਾਂ ਬਚਨ ਸਮਝ ਕੇ ਵੀ ਮੰਨ ਸਕਦੇ ਹਾਂ ਕਿ ਇਹ ਬਚਨ ਕੀਤੇ ਹੋਏ ਆ ਅਤੇ ਅਸੀਂ ਇਹ ਨਿਭਾਉਣੇ ਆ।
ਸੋ ਆਪਣੇ ਗੁਰੂ ਪੀਰ ਦੀ ਜਿਹਦੀ ਵੀ ਸੇਵਾ ਕਰਦੇ ਹੋ, ਉਹਦਾ ਧੰਨਵਾਦ ਕਰੋ ਕਿ ਤੁਸੀਂ ਕਿਸੇ ਦੇ ਨਾ ਕਿਸੇ ਦੇ ਥਰੂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਸਮਝ ਜਾਈਏ ਇਸ ਗੱਲ ਨੂੰ। ਸੋ ਜਿੱਥੇ ਕੋਈ ਚੰਗੀ ਗੱਲ ਸੁਣਨ ਨੂੰ ਮਿਲਦੀ ਹੋਵੇ, ਉੱਥੇ ਆਪਣੇ ਗੁਰੂ ਪੀਰ ਦਾ ਧੰਨਵਾਦ ਕਰਨਾ ਕਿ ਸਾਡੇ ਮਾਲਕ ਨੇ ਹੀ ਸਮਝ ਲਓ ਵੀ ਜਵਾਬ ਦੇ ਦਿੱਤਾ। ਸੋ ਹੋਰ ਇੱਥੇ ਅਸੀਂ ਇਹ ਨਹੀਂ ਕਹਿੰਦੇ ਹੈ ਕਿ ਅਸੀਂ ਪਰਮਾਤਮਾ ਪਾਇਆ ਹੈ ਜਾਂ ਫਿਰ ਅਸੀਂ ਰੱਬ ਹਾਂ ਕਿ ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, ਪਰ ਜੇਕਰ ਅਸੀਂ ਆਪਣਾ ਨਜ਼ਰੀਆ ਬਦਲ ਲਈਏ, ਸੋਚ ਬਦਲ ਲਈਏ, ਜਦੋਂ ਅਸੀਂ ਆਪਣੇ ਮਨ ਨੂੰ ਸਮਝਾ ਲੈਂਦੇ ਹਾਂ ਤਾਂ ਉਹਦੇ ਵਿੱਚੋਂ ਹੀ ਅਸੀਂ ਬਹੁਤ ਕੁਝ ਪਾ ਸਕਦੇ ਹਾਂ। ਸੋ ਜਿੱਥੇ ਚੰਗੀ ਗੱਲ ਸੁਣਨ ਨੂੰ ਮਿਲਦੀ ਹੈ, ਚਾਹੇ ਕਿਤੇ ਵੀ ਸੁਣਨ ਨੂੰ ਮਿਲਦੀ ਹੋਵੇ, ਉੱਥੇ ਇਹ ਸੋਚ ਲੈਣਾ, ਜਦੋਂ ਕੋਈ ਚੰਗੀ ਗੱਲ ਜਾਂ ਹਿੰਮਤ ਮਿਲੇ ਤੁਹਾਨੂੰ, ਕਿਤੇ ਫੱਕਰ ਫਕੀਰ ਦੇ ਬੋਲ ਬੋਲਿਓ ਯਾਦ ਆ ਜਾਣ, ਤਾਂ ਉੱਥੇ ਫਿਰ ਸ਼ੁਕਰਾਨਾ ਕਰਨਾ ਮਾਲਕ ਦਾ ਕਿ ਸਾਡੇ ਮਾਲਕ ਨੇ ਸਾਨੂੰ ਇਹਨਾਂ ਦੇ ਥਰੂ ਜਵਾਬ ਦੇ ਦਿੱਤਾ, ਕਿਉਂਕਿ ਮਾਲਕ ਸਿੱਧਾ ਨਹੀਂ ਆਉਂਦਾ, ਰੂਹਾਂ ਵਿੱਚ ਦੀ ਹੀ ਆ ਕੇ ਸਹਾਇਤਾ ਕਰ ਜਾਂਦਾ ਹੈ, ਰੂਹਾਂ ਵਿੱਚ ਦੀ ਆ ਕੇ ਮਦਦ ਕਰ ਜਾਂਦਾ ਮੁਸ਼ਕਲ ਸਮੇਂ। ਸੋ ਇਹਨਾਂ ਗੱਲਾਂ ਨੂੰ ਜਿੰਨੀ ਜਲਦੀ ਸਮਝ ਲਈਏ, ਉਨਾ ਹੀ ਵਧੀਆ ਹੈ ਜੀ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਕਿ ਜਿਹੜੀਆਂ ਰੂਹਾਂ ਰਾਜਾ ਸਾਹਿਬ ਮਜ਼ਾਰੇ ਮੱਥਾ ਟੇਕ ਕੇ ਆਈਆਂ ਨੇ, ਸੋ ਕਰਮਾਂ ਵਾਲੀਆਂ ਰੂਹਾਂ ਨੇ, ਕਿਉਂਕਿ ਬਹੁਤ ਨਾਮ ਹੈ ਉਹਨਾਂ ਦਾ ਦੁਨੀਆ 'ਤੇ।
ਅਸੀਂ ਖੁਦ
ਕੱਲ੍ਹ ਦਰਸ਼ਨ ਕਰਕੇ ਆਏ ਹਾਂ, ਜਾ ਕੇ ਆਏ ਹਾਂ, ਇੰਨੀ ਦੁਨੀਆ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨੀ ਸੰਗਤ ਦੇਖੀ ਆ। ਗਏ ਅਸੀਂ ਬਹੁਤ ਥਾਵਾਂ 'ਤੇ ਹਾਂ, ਅੰਮ੍ਰਿਤਸਰ ਵੀ ਗਏ ਹਾਂ ਅਤੇ ਬਾਬਾ ਬਾਲਕ ਨਾਥ ਦੇ ਵੀ ਗਏ ਹਾਂ, ਮਾਤਾ ਰਾਣੀ ਦੇ ਵੀ ਗਏ ਹਾਂ, ਪਰ ਇੰਨੀ ਦੁਨੀਆ ਕਿਤੇ ਨਹੀਂ ਦੇਖੀ ਜਿੰਨੀ ਦੁਨੀਆ ਉੱਥੇ ਕੱਲ੍ਹ ਆਈ ਹੋਈ ਸੀ। ਸੋ ਉੱਥੋਂ ਪਤਾ, ਇੰਨੀ ਸੰਗਤ ਤੋਂ ਪਤਾ ਚੱਲਦਾ ਹੈ ਕਿ ਫੱਕਰ ਫਕੀਰ ਦੀ ਭਗਤੀ ਕਿੰਨੀ ਆ। ਸੋ ਕਿੰਨੀ ਉਹਨੇ ਤਪੱਸਿਆ ਕੀਤੀ ਆ, ਕਿੰਨੀ ਭਗਤੀ ਆ ਉਹਨਾਂ ਦੀ, ਉਹ ਦੁਨੀਆ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ, ਉਹ ਉਹਨਾਂ ਦੀ ਭਗਤੀ ਬੋਲਦੀ ਆ। ਸੋ ਜਿੱਥੇ ਵੀ ਸੰਗਤ ਇੰਨੀ ਜੁੜਦੀ ਹੈ, ਸਮਝ ਲੈਣਾ ਕਿ ਉਹ ਭਗਤੀ ਜੋ ਹੈ ਮਾਲਕ ਦੀ ਕੀਤੀ ਉਹ ਉਹ ਬੋਲ ਰਹੀ ਆ। ਸੋ ਇੰਨੀ ਦੁਨੀਆ ਦੇਖ ਕੇ ਇਹ ਹੈਰਾਨਗੀ ਹੋਈ ਕਿ ਕਿੱਥੇ ਬੰਗਿਆਂ ਤੋਂ ਲੈ ਕੇ ਐਡੀ ਵੱਡੀ ਲਾਈਨ ਜਾਣੀ ਕਿ ਗੱਡੀਆਂ ਦੀ ਲੱਗੀ ਹੋਈ ਸੀ, ਬੰਗਿਆਂ ਤੋਂ ਲੈ ਕੇ ਰਾਜਾ ਸਾਹਿਬ ਤੱਕ ਰਸਤਾ ਨਹੀਂ ਮਿਲ ਰਿਹਾ ਸੀ ਜਾਣ ਦਾ। ਕਾਫੀ ਘੰਟੇ ਲੱਗ ਗਏ ਰਸਤਾ ਪਾਰ ਕਰਦਿਆਂ ਕਰਦਿਆਂ, ਫਿਰ ਕਿਤੇ ਜਾ ਕੇ ਪਹੁੰਚੇ ਅਤੇ ਉੱਥੇ ਵੀ ਕਈ ਰੂਹਾਂ ਨੂੰ ਮੱਥਾ ਟੇਕਣਾ ਵੀ ਨਸੀਬ ਨਹੀਂ ਹੋਇਆ, ਕਿਉਂਕਿ ਸੰਗਤ ਜ਼ਿਆਦਾ ਸੀ ਅਤੇ ਇੱਕ ਗਰਮੀ ਦੇ ਕਾਰਨ ਬਹੁਤ ਜ਼ਿਆਦਾ ਔਖਾ ਹੋ ਰਿਹਾ ਸੀ ਦੁਨੀਆ ਦਾ। ਸੋ ਸ਼ੁਕਰਗੁਜ਼ਾਰ ਉਹਨਾਂ ਦਾ ਕਰਦੇ ਹਾਂ ਜਿਹੜੇ ਨੌਜਵਾਨ ਅੱਜ ਕਹਿ ਤਾਂ ਰਹੇ ਆ ਕਿ ਨਸ਼ਿਆਂ ਨਾਲ ਜੁੜੇ, ਪਰ ਕਾਫੀ ਨੌਜਵਾਨ ਜਿਹੜੇ ਕਿ ਇਸ ਗੱਲ ਨੂੰ ਸਮਝਦੇ ਵੀ ਆ। ਸੋ ਬਹੁਤ ਵਧੀਆ ਲੱਗਿਆ, ਕਿਉਂਕਿ ਜਿੰਨੀ ਵੀ ਸੰਗਤ ਸੀ ਉਹਨਾਂ ਨੂੰ ਸਿਰਫ ਕੁਝ ਨੌਜਵਾਨ ਸੀਗੇ ਜਿਨ੍ਹਾਂ ਨੇ ਕੰਟਰੋਲ ਕੀਤਾ ਹੋਇਆ ਸੀਗਾ, ਉਹਨਾਂ ਦੇ ਸਿਰ 'ਤੇ ਉਹ ਸਾਰਾ ਮੇਲਾ ਸੀ। ਸੋ ਉਹ ਸੇਵਾ ਕੀਤੀ ਉਹਨਾਂ ਦੀ ਕਦੇ ਵਿਅਰਥ ਨਹੀਂ ਜਾਣੀ, ਕਿਸੇ ਨਾ ਕਿਸੇ ਮੋੜ 'ਤੇ ਆ ਕੇ ਰਾਜਾ ਸਾਹਿਬ ਨੇ ਮਦਦ ਕਰ ਹੀ ਦੇਣੀ ਆ ਮੁਸ਼ਕਲ ਸਮੇਂ।
ਇੰਨੀ
ਦੁਨੀਆ ਨੂੰ ਹਿਸਾਬ ਦੇ ਨਾਲ ਚਲਾ ਰਹੇ ਸੀਗੇ, ਰਸਤਾ ਵੀ ਉਸ ਹਿਸਾਬ ਨਾਲ ਬਣਾ ਬਣਾ ਕੇ ਦੇ ਰਹੇ ਸੀ ਕਿ ਇੱਧਰੋਂ ਸੰਗਤ ਆ ਰਹੀ ਹੈ ਅਤੇ ਇੱਧਰੋਂ ਜਾ ਰਹੀ ਹੈ। ਅਤੇ ਫਿਰ ਬੰਗਿਆਂ ਤੋਂ ਲੈ ਕੇ ਕਿੱਥੇ ਰਾਜਾ ਸਾਹਿਬ ਤੱਕ ਇੰਨੇ ਲੰਗਰ ਲੱਗੇ ਹੋਏ, ਬਹੁਤ ਵਧੀਆ ਲੱਗਿਆ, ਪਰ ਪਹਿਲੀ ਵਾਰ ਜ਼ਿੰਦਗੀ ਵਿੱਚ ਦੇਖਿਆ, ਹੈਰਾਨ ਹੋ ਗਏ ਕਿ ਬਾਬਾ ਜੀ ਦੀ ਭਗਤੀ ਵਾਕਈ ਬਹੁਤ ਸੱਚੀ ਸੁੱਚੀ ਸੀ। ਇਹ ਉੱਥੇ ਸੰਗਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਬਾਬਾ ਜੀ ਨੇ ਬਹੁਤ ਕਰਨੀ ਦੇ ਮਾਲਕ ਹੋਏ ਨੇ ਤੇ ਬਹੁਤ ਜ਼ਿਆਦਾ ਭਗਤੀ ਕੀਤੀ ਹੈ। ਇੱਕ ਛੋਟੀ ਜਿਹੀ ਕਹਾਣੀ ਯਾਦ ਆ ਗਈ, ਬਹੁਤ ਵਧੀਆ ਕਹਾਣੀ ਹੈ ਜੋ ਕਿ ਸੱਚੀ ਹੈ। ਕਹਿੰਦੇ ਨੇ ਕਿ ਇੱਕ ਵਾਰ ਰਾਜਾ ਸਾਹਿਬ ਗਏ ਬੀਬੀ ਕਰਮੀ ਦੇ ਘਰ ਤੇ ਉੱਥੇ ਇੱਕ ਦਰਮੇਸ਼ ਬੈਠਾ ਹੋਇਆ ਜਿਹਦੇ ਕੀੜੇ ਪਏ ਹੋਏ ਤਾਂ ਮੁਸ਼ਕ ਆ ਰਿਹਾ, ਤੇ ਬੀਬੀ ਕਰਮੀ ਨੇ ਕਹਿੰਦੇ ਉਹ ਦਰਮੇਸ਼ ਨੂੰ ਦਬਕ ਦਿੱਤਾ ਤੇ ਰਾਜਾ ਸਾਹਿਬ ਵੀ ਉੱਠ ਕੇ ਖੜ੍ਹੇ ਹੋ ਗਏ, ਕਹਿੰਦੇ ਕਿ ਅਸੀਂ ਚੱਲਦੇ ਹਾਂ। ਤੇ ਬੀਬੀ ਕਰਮੀ ਨੂੰ ਪਤਾ ਲੱਗ ਗਿਆ ਕਿ ਰਾਜਾ ਸਾਹਿਬ ਨੇ ਗੁੱਸਾ ਕਰ ਲਿਆ ਤੇ ਉਹ ਮਾਫੀ ਮੰਗਣ ਲੱਗੀ। ਫਿਰ ਰਾਜਾ ਸਾਹਿਬ ਉੱਥੇ ਹੀ ਬੈਠ ਗਏ ਸੋਫੇ ਤੇ। ਤਾਂ ਕਹਿੰਦੇ ਜਦੋਂ ਰਾਜਾ ਸਾਹਿਬ ਬੈਠ ਗਏ ਤੇ ਕੋਲ ਉਸ ਦਰਮੇਸ਼ ਨੂੰ ਵੀ ਆਵਾਜ਼ ਮਾਰ ਕੇ ਸੋਫੇ ਤੇ ਬਿਠਾ ਲਿਆ। ਸੱਤ ਦਿਨ ਤੱਕ ਲਗਾਤਾਰ ਕਹਿੰਦੇ ਰਾਜਾ ਸਾਹਿਬ ਭਗਤੀ 'ਚ ਲੀਨ ਹੋ ਗਏ, ਤਪੱਸਿਆ ਕਰਨ ਲੱਗ ਪਏ। ਸੱਤ ਦਿਨ ਦੀ ਉਹਨਾਂ ਨੇ ਭਗਤੀ ਕੀਤੀ ਤੇ ਨਾਲ ਹੀ ਉਹ ਦਰਮੇਸ਼ ਬੈਠਾ ਰਿਹਾ ਤੇ ਸੱਤਵੇਂ ਦਿਨ ਉਹ ਦਰਮੇਸ਼ ਨੇ ਸਰੀਰ ਛੱਡ ਦਿੱਤਾ। ਤੇ ਜਾਣੀ ਕਿ ਕਹਿੰਦੇ ਕਿ ਉਹ ਦਰਮੇਸ਼ ਚੁਰਾਸੀ ਦੇ ਗੇੜ 'ਚੋਂ ਮੁਕਤ ਹੋ ਗਿਆ। ਬਹੁਤ ਕਰਨੀ ਦੇ ਮਾਲਕ ਹੋਏ ਆ, ਬਹੁਤ ਭਗਤੀ ਬੰਦਗੀ ਵਾਲੀ ਰੂਹ ਸੀ। ਸੋ ਇਹੋ ਜਿਹੀਆਂ ਰੂਹਾਂ ਵਾਰ-ਵਾਰ ਨਹੀਂ ਮਿਲਦੀਆਂ, ਨਸੀਬਾਂ ਦੇ ਨਾਲ ਮਿਲਦੀਆਂ। ਜਿਨ੍ਹਾਂ ਨੇ ਉਹ ਵਕਤ ਨਾਲ ਹੰਢਾਇਆ ਹੈ, ਉਹ ਕਰਮਾਂ ਵਾਲੀਆਂ ਰੂਹਾਂ ਨੇ। ਸੋ ਰਾਜਾ ਸਾਹਿਬ ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ ਉਹਨਾਂ ਨੂੰ ਇੱਕ ਵਾਰ ਜ਼ਰੂਰ ਕਰਨੇ ਚਾਹੀਦੇ ਆ। ਪਰ ਇੱਥੇ ਇਹ ਕਵਾਂਗੇ ਕਿ ਮੇਲੇ ਤੋਂ ਅੱਗੇ ਪਿੱਛੇ ਜਾਓਗੇ ਤੇ ਵਧੀਆ ਦਰਸ਼ਨ ਹੋਣਗੇ, ਪਰ ਮੇਲੇ ਤੇ ਜੇ ਕਹੀਏ ਮੱਥਾ ਟੇਕਣਾ ਵੀ ਉੱਥੇ ਨਸੀਬ ਨਹੀਂ ਹੈ, ਕਿਉਂਕਿ ਰਸ਼ ਇੰਨਾ ਆ, ਸੰਗਤ ਵੱਧਦੀ ਜਾ ਰਹੀ। ਜਿੱਦਾਂ ਜਿੱਦਾਂ ਦੁਨੀਆ ਨੂੰ ਪਤਾ ਲੱਗ ਰਿਹਾ ਉੱਦਾਂ ਉੱਦਾਂ ਦੁਨੀਆ ਡੇਰੇ ਦੇ ਨਾਲ ਹੋਰ ਵੀ ਜ਼ਿਆਦਾ ਜੁੜ ਰਹੀ ਆ। ਪਰ ਇੱਥੇ ਇਹ ਕਵਾਂਗੇ ਕਿ ਮੇਲੇ 'ਤੇ ਜਦੋਂ ਵੀ ਜਾਓ, ਕੋਈ ਬਜ਼ੁਰਗ ਨਾ ਹੀ ਜਾਵੇ ਤਾਂ ਚੰਗੀ ਗੱਲ ਆ, ਕੋਈ ਬੱਚਾ ਨਾਲ ਨਾ ਲੈ ਕੇ ਜਾਓ। ਸੋ ਵੈਸੇ ਇੱਥੇ ਇਹ ਕਵਾਂਗੇ ਕਿ ਅੱਗੇ ਪਿੱਛੇ ਮੱਥਾ ਟੇਕ ਆਓ।